ਸੁਜਾਨਪੁਰ ਦੇ ਵਿੱਚ ਲੁੱਟ-ਖੋਹ ਦੇ ਮਾਮਲੇ ਥੰਮਣ ਦਾ ਨਾਮ ਨਹੀਂ ਲੈ ਰਹੇ। ਦਿਨ ਦਹਾੜੇ ਔਰਤਾਂ ਦੇ ਨਾਲ ਲੁੱਟਾਂ ਖੋਹਾਂ ਜਿਹੜੀਆਂ ਨੇ ਉਹ ਹੋ ਰਹੀਆਂ ਨੇ ਤੇ ਉੱਥੇ ਹੀ ਜਾਣਕਾਰੀ ਦਿੰਦੇ ਹੋਏ ਤੇ ਉਸਨੇ ਦੱਸਿਆ ਹੈ ਕਿ ਪੁਲ ਨੰਬਰ ਤਿੰਨ ਦੇ ਲਾਗੋਂ ਮੋਟਰਸਾਈਕਲ ਉੱਪਰ ਨੌਜਵਾਨ ਆਉਂਦੇ ਨੇ ਤੇ ਉਹਨਾਂ ਨੇ ਮੇਰੇ ਕੋਲ ਪਰਸ ਖੋਹ ਜਿਹੜਾ ਕੀਤਾ ਹੈ ਤੇ ਪਰਸ ਖੋਹ ਲਿਆ ਹੈ ਤੇ ਮੇਰੀ ਸਕੂਟੀ ਜਿਹੜੀ ਹੈ ਆਊਟ ਆਫ ਬੈਲੈਂਸ ਹੋ ਗਈ, ਡਿੱਗ ਗਈ। ਤਾਂ ਉੱਥੇ ਹੀ ਜਦੋਂ ਰਾਹਗੀਰਾਂ ਨੇ ਦੇਖਿਆ ਤਾਂ ਮੈਨੂੰ ਸੁਜਾਨਪੁਰ ਦੇ ਅ, ਜਿਹੜਾ ਹੈ ਐਮਸੀ ਕਮੇਟੀ ਹੈਲਥ ਸੈਂਟਰ ਵਿੱਚ ਲੈ ਕੇ ਆਏ ਤੇ ਮੇਰਾ ਇਲਾਜ ਜਿਹੜਾ ਹੈ ਉਹ ਸ਼ੁਰੂ ਕਰਵਾ ਦਿੱਤਾ। ਜਦੋਂ ਮੈਂ ਉਹਨਾਂ ਦੇ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਆਏ ਅ, ਦਿਨ ਸੁਣਨ ਨੂੰ ਜਿਹੜਾ ਹੈ ਇਹ ਮਿਲ ਰਿਹਾ ਹੈ ਕਿ ਸੁਜਾਨਪੁਰ ਵਿੱਚ ਅ, ਖੋਹ ਜਿਹੜੀ ਹੈ ਉਹ ਹੋ ਰਹੀ ਹੈ, ਲੜਾਈ ਝਗੜੇ ਜਿਹੜੇ ਨੇ ਉਹਨਾਂ ਦੀ ਘਟਨਾ ਜਿਹੜੀਆਂ ਨੇ ਦੇਖਣ ਨੂੰ ਮਿਲ ਰਹੀਆਂ ਨੇ, ਪਰ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕੋਈ ਵੀ ਇਸ ਦੇ ਉੱਤੇ ਧਿਆਨ ਜਿਹੜਾ ਉਹ ਨਹੀਂ ਦਿੱਤਾ ਜਾ ਰਿਹਾ। ਤੇ ਉੱਥੇ ਹੀ ਲੋਕਾਂ ਨੇ ਪ੍ਰਸ਼ਾਸਨ ਅੱਗੇ ਅਪੀਲ ਕੀਤੀ ਹੈ ਕਿ ਨਸ਼ੇੜੀਆਂ ਉੱਤੇ ਤੇ ਚੋਰਾਂ ਦੇ ਉੱਤੇ ਨਕੇਲ ਪਾਈ ਜਾਵੇ, ਨਹੀਂ ਤਾਂ ਲੋਕ ਜਿਹੜੇ ਨੇ ਇਸ ਜ਼ਿੰਦਗੀ ਦੇ ਵਿੱਚ ਅਜਿਹੀ ਵਾਰਦਾਤਾਂ ਤੋਂ ਰਾਹਤ ਨਹੀਂ ਪਾ ਸਕਦੇ। ਲੋਕਾਂ ਨੇ ਜਿਹੜੀ ਹੈ ਪੁਲਿਸ ਪ੍ਰਸ਼ਾਸਨ ਅੱਗੇ ਮੰਗ ਕੀਤੀ ਹੈ ਕਿ ਅਜਿਹੀ ਵਾਰਦਾਤਾਂ ਤੇ ਰੋਕਥਾਮ ਦੇ ਲਈ ਨਕੇਲ ਕੱਸੀ ਜਾਵੇ ਅਜਿਹੇ ਨਸ਼ੇੜੇ ਅਤੇ ਲੁੱਟ ਖੋਹ ਚੋਰਾਂ ਕਰਨ ਚੋਰੀ ਕਰਨ ਵਾਲੇ ਚੋਰਾਂ ਦੇ ਉੱਤੇ।
ਜੀ ਹੀਰਾ ਪਹਿਲਵਾਨ ਆ ਤੇ ਇੱਕ ਮੈਂ ਸਮਾਜ ਸੇਵੀ ਹੈਗਾ।
ਕੀ ਗੱਲਬਾਤ ਹੋਈ ਸਰ?
ਸਰ, ਗੱਲਬਾਤ ਇਹ ਹੋਈ ਹੈ ਕਿ ਅੱਜ ਬਾਰਾਂ ਕੁ ਵਜੇ ਦੀ ਗੱਲ ਹੈ, ਦਿਨ ਦਿਹਾੜੇ ਦੋ ਲੇਡੀਜ਼ ਜਿਹੜੀਆਂ ਆਪਣੀਆਂ ਕਿਸੇ ਬਾਜ਼ਾਰ ਤੋਂ ਘਰ ਜਾ ਰਹੀਆਂ ਸੀ ਤੇ ਉਹਨਾਂ ਨੂੰ ਦੋ ਜਿਹੜੇ ਲੁਟੇਰੇ ਆ ਮੂੰਹ ਬੰਨ ਕੇ ਤੇ ਉਹਨਾਂ ਨੂੰ ਪੈ ਗਿਆ ਤੇ ਉਹਨਾਂ ਨੂੰ ਸੁੱਟ ਕੇ ਤਿੰਨ ਨੰਬਰ ਨਿਰੰਕਾਰੀ ਭਵਨ ਦੇ ਸਾਹਮਣੇ ਤੇ ਉਹ ਚਲੇ ਗਏ ਆ। ਜਸਟ ਦੋ ਮਿੰਟ ਐਕਸੀਡੈਂਟ ਹੋਣ ਤੋਂ ਬਾਅਦ ਅਸੀਂ ਵੀ ਪੁੱਜੇ ਤੇ ਉਨੀ ਚਿਰ ਨੂੰ ਬੰਦੇ ਨਿਕਲ ਗਏ ਸੀ ਤੇ ਅਸੀਂ ਉਹਨਾਂ ਨੂੰ ਲੈ ਕੇ ਸੁਜਾਨਪੁਰ ਹਸਪੀਟਲ ਐਡਮਿਟ ਕਰਾਇਆ ਤੇ ਉਹਨਾਂ ਦੇ ਹੈੱਡ ਦੇ ਵਿੱਚ ਇੰਜਰੀ ਆਈ ਹੈ ਤੇ ਮੈਂ ਇਹੋ ਮੰਗ ਕਰਦਾ ਕਿ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ ਤੇ ਉਹਨਾਂ ਨੂੰ ਫੜ ਕੇ ਜਲਦ ਤੋਂ ਜਲਦ ਸਲਾਖਾਂ ਦੇ ਪਿੱਛੇ ਦਿੱਤਾ ਜਾਵੇ।
ਗੱਲਬਾਤ ਹੀ ਸਾਨੂੰ ਹੁਣੇ ਫੋਨ ਆਇਆ ਇੱਕ ਵੀ ਤਿੰਨ ਨੰਬਰ ਇੱਕ ਖੋਹ ਹੋਈ ਹੈ ਤੇ ਸਾਡੇ ਪਿੰਡ ਦੀ ਨੂੰਹ ਹੈ ਸੁਰਿੰਦਰ ਕੁਮਾਰ ਦੀ ਮਿਸਿਜ਼ ਹੈ ਮੋਨਿਕਾ, ਜਿਹਨਾਂ ਖੋਹ ਹੋਈ ਹੈ, ਜਿਹਦੀ ਅੱਜ ਸੈਲਰੀ ਮਿਲਣੀ ਸੀ ਤੇ ਪਰਸ ਦੇ ਵਿੱਚ ਮੋਬਾਈਲ ਸੀ, ਉਹਦੀ ਸੈਲਰੀ ਵੀ ਲੈ ਕੇ ਕੋਈ ਅਣਪਛਾਤੇ ਬੰਦੇ ਜਿਹਨਾਂ ਮੂੰਹ ਬੰਨੇ ਰਹੇ, ਉਹ ਪਿੱਛੋਂ ਹੀ ਖਿੱਚ ਕੇ ਪਰਸ ਨੂੰ ਖਿੱਚ ਕੇ ਤੇ ਖੋਹ ਕੇ ਲੈ ਗਏ, ਜਿਸ ਕਾਰਨ ਇਹ ਡਿੱਗ ਪਿਆ, ਜਿਸ ਕਾਰਨ ਇਹਨਾਂ ਨੂੰ ਸਿਰ ਦੀ ਸੱਟ ਲੱਗੀ ਹੈ। ਇਸ ਕਾਰਨ ਅਸੀਂ ਹਸਪੀਟਲ ਆਏ ਹਾਂ ਇਹਨਾਂ ਨੂੰ ਲੈ ਕੇ।
ਸਰ, ਦੇਖਣ ਨੂੰ ਮਿਲਦਾ ਕਿ ਸ਼ਹਿਰ ਦੇ ਵਿੱਚ ਕਾਫੀ ਆ ਵਾਰਦਾਤਾਂ ਹੁੰਦੀਆਂ, ਕਿਉਂ ਨਹੀਂ ਪੁਲਿਸ ਪ੍ਰਸ਼ਾਸਨ ਇਸ ਤਰ੍ਹਾਂ ਧਿਆਨ ਦਿੰਦਾ?
ਸਰ, ਇਹ ਤਾਂ ਪ੍ਰਸ਼ਾਸਨ ਨੂੰ ਚਾਹੀਦਾ ਨਾ ਇਸ ਚੀਜ਼ ਵਾਸਤੇ, ਜਿਹੜੀ ਗੁੰਡਾਗਰਦੀ ਇੰਨੀ ਹੋਏ ਕਦੀ ਹੈ ਥਾਂ ਥਾਂ ਤੇ, ਕਿਤੇ ਕੁਛ ਹੋਏਦਾ, ਕਿਤੇ ਕੁਛ ਹੋਏਦਾ, ਇਹ ਤੇ ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ ਨਾ। ਇੰਨੀਆਂ ਖੋਹਾਂ ਹੋਏ ਕਦੀਆਂ ਨੇ, ਪੁਲਿਸ ਨੂੰ ਹਰ ਚੀਜ਼ ਦਾ ਪਤਾ ਹੁੰਦਾ ਆ, ਕਿਉਂ ਨਹੀਂ ਪਤਾ ਹੁੰਦਾ ਕਿ ਥਾਂ ਥਾਂ ਤੇ ਇੰਨੀ ਜ਼ਿਆਦਾ ਸਾਡੇ ਇੱਥੇ ਹੋਏ ਕਦੀ ਆ, ਰੋਜ਼ ਹੀ ਕਿਤੇ ਨਾ ਕਿਤੇ, ਕਿਤੇ ਨਾ ਕਿਤੇ, ਕਿਤੇ ਨਾ ਕਿਤੇ, ਕਿਤੇ ਕਿਤੇ ਨਕੇਲ ਕੱਸਣੀ ਚਾਹੀਦੀ ਹੈ ਪੁਲਿਸ ਨੂੰ।
ਕਿੰਨੀਆਂ ਕੁ ਸੱਟਾਂ ਲੱਗੀਆਂ ਨੇ?
ਹੈਡ ਇੰਜਰੀ ਲੱਗਦੀ ਹੈ ਸਰ।
ਕੀ ਅਪੀਲ ਕਰੋਗੇ ਪ੍ਰਸ਼ਾਸਨ ਨੂੰ?
ਸਰ, ਅਸੀਂ ਪ੍ਰਸ਼ਾਸਨ ਅਸੀਂ ਇਹੀ ਮੰਗ ਕਰਦੇ ਆ ਵੀ ਇਹ ਵਿਚਾਰਿਆਂ ਨੂੰ ਇਨਸਾਫ ਚਾਹੀਦੀ ਆ। ਗਰੀਬ ਘਰ ਆ ਵਿਚਾਰੇ, ਪ੍ਰਾਈਵੇਟ ਉਹ ਸਕੂਲ ਦੇ ਵਿੱਚ ਲਾ ਕੇ ਵਿਚਾਰੀ ਆਪਣਾ ਘਰ ਪਾਲਦੀ ਪਈ ਆ ਤੇ ਇਹ ਵਿਚਾਰੀ ਨਾਲ ਏਡੀ ਵੱਡੀ ਖੋਹ ਹੋ ਗਈ ਹੈ।
ਕੁਛ ਨੀ, ਸਕੂਲ ਤਾਂ ਹੀ ਮੋਬਾਈਲ ਵਾਲੀ ਸ਼ੋਪ ਤੇ ਗਏ ਸੀ, ਉਧਰੋਂ ਬਾਜ਼ਾਰ ਚ ਹੁੰਦੇ ਆ ਰਹੇ ਸੀ, ਰਸਤੇ ਵਿੱਚ ਪਤਾ ਨਹੀਂ ਚੱਲਿਆ ਕਿੱਥੇ ਜੀ ਕਰਕੇ ਸਾਡੇ ਕੋਲ ਪਰਸ ਖੋਹ ਲਿਆ। ਕੁਛ ਨਹੀਂ ਪਤਾ ਚੱਲਿਆ, ਕੁਛ ਪਤਾ ਹੀ ਨਹੀਂ ਚੱਲਿਆ। ਇੱਕਦਮ ਪਰਸ ਉਹਨਾਂ ਨੇ ਖੋਹ ਲਿਆ, ਕੁਛ ਨਹੀਂ ਪਤਾ ਲੱਗਿਆ, ਜਿੰਨਾ ਵੀ ਸਮਾਨ ਹੱਥ 'ਚ ਹੀ ਖੋਹ ਕੇ ਲੈ ਗਏ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।